ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਚਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ। ਨਕਾਟਣਾਗਰਾਂ ਮੈਂ ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ ਮੋਟਰਸਾਈਕਲ ਤੇ ਜਿਹੜੇ ਆਏ ਸੀ ਨਕਾਬਪੋਸ਼ ਸੀਗੇ। ਸਾਰਿਆਂ ਨੂੰ ਮੱਧੇ ਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮਸ਼ਕੱਦ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸਨੂੰ ਦੋ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੂੰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ। ਇਦੋਂ ਸੇ ਸਭ ਇਨਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਕਲ ਆਇਆ ਹੋਇਆ ਸੀਗਾ ਤੇ ਉਹ ਚੱਕੀ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪਰੋਵਡ ਤਾਪੜ ਤੋੜ ਫਾਇਰਿੰਗ ਕਰਦਾ ਹੈਗਾ ਜਿਸ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੋਇਆਗਾ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਦਾ ਦੋ ਅਣਪਛਾਤੇ ਨੌਜਵਾਨਾਂ ਨੇ ਕਤਲ ਕਰ ਦਿੱਤਾ ਸੀਗਾ ਤੇ ਉਹਨਾਂ ਨੂੰ ਕੋਈ ਫੋਰਨ ਤੋਂ ਕੋਈ ਬੈਠਾ ਗੈਂਗਸਟਰ ਐਕਸਟਰੈਸ਼ਨ ਕਾਲ ਹੋ ਰਿਹਾ ਸੀ 50 ਲੱਖ ਦੀ ਉਹਨਾਂ ਤੋਂ ਫਰौती ਮੰਗ ਰਿਆ ਸੀ ਤੇ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਦਾ ਇੱਕ ਗਰੂਸਮ ਮਰਡਰ ਕਰ ਦਿੱਤਾ ਗਿਆ ਪਤਾ ਲੱਗਾ ਦੋ ਜਦੋਂ ਪ੍ਰੀਲੀਮਰੀ ਉੱਥੇ ਇਨਵੈਸਟੀਗੇਸ਼ਨ ਹੋਈ ਤਾਂ ਪਤਾ ਲੱਗਾ ਕਿ ਇਹ ਜਿਹੜਾ ਜਿਹੜਾ ਕਟਨਾਗੜ੍ਹ ਹੈ ਦੋ ਹਥਿਆਰਬੰਦ ਮੁੰਡਿਆਂ ਵੱਲੋਂ ਕੀਤਾ ਗਿਆ ਮੋਟਰਸਾਈਕਲ ਤੇ ਜਿਹੜੇ ਆਏ ਸੀ ਨਕਾਬਪੋਸ਼ ਸੀਗੇ ਅ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਸਹਿਲ ਮੀਰ ਨੇ ਬਹੁਤ ਆਪਣੇ ਨਿੱਜੀ ਨਿਗਰਾਨੀ ਹੇਠੇ ਸਾਰੀ ਇਨਵੈਸਟੀਗੇਸ਼ਨ ਆਪਣੇ ਹੱਥ ਵਿੱਚ ਲਈ ਤੀ ਸੀਗੀ ਤੇ ਡੀਐਸਪੀ ਗੁਰਵਿੰਦਰ ਡੀਐਸਪੀ ਅਰਨ ਅਨ ਸ਼ਰਮਾ ਜੋ ਬਾਬਾ ਬਕਾਲਾ ਦੇ ਨੇ ਤੇ ਡੀਐਸਪੀ ਡੀ ਗੁਰਵਿੰਦਰ ਨਾਗਰਾ ਇਹਨਾਂ ਦੇ ਜਿਹੜੇ ਨਿਗਰਾਨੀ ਟੀਮਾਂ ਗਠਨ ਕੀਤੀਆਂ ਸੀਗੀਆਂ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਟੈਂਜੈਂਸ ਨੂੰ ਨੂੰ ਸਾਰਿਆਂ ਨੂੰ ਮੱਧੇ ਨਜ਼ਰ ਰੱਖਦੇ ਹੋਏ ਬਹੁਤ ਮਿਹਨਤ ਤੇ ਮਸ਼ਕਕਤ ਨਾਲ ਸਾਰੀ ਟੀਮ ਨੇ ਪਹਿਲਾਂ ਤਾਂ ਉਸਨ ਦੋ ਜਿਹੜੇ ਨਕਾਬਪੋਸਟ ਸੀਗੇ ਉਹਨਾਂ ਨੂੰ ਉਹਨਾਂ ਦੀ ਆਈਡੈਂਟੀਫਿਕੇਸ਼ਨ ਕੀਤੀ ਉਸ ਆਈਡੈਂਟੀਫਿਕੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇੱਕ ਹੈਗਾ ਰਾਜਾ ਹੈਗਾ ਤੇ ਰਾਜਾ ਜਿਹੜਾ ਇਹ ਰਾਜਾ ਬਿੱਲਾ ਹੈ ਨਾ ਇਹ ਜਿਹੜਾ ਜਿਹੜਾ ਪੱਟੀ ਦਾ ਰਹਿਣ ਵਾਲਾ ਹੈਗਾ ਤੇ ਇੱਕ ਸ਼ੰਮੀ ਹੈਗਾ ਜਿਹੜਾ ਕਿ ਕ੍ਰਿਸ਼ਨਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਇੰਟੈਲੀਜੈਂਸ ਲੈਟ ਆਪਰੇਸ਼ਨ ਦੇ ਵਿੱਚ ਸਾਨੂੰ ਇਹਨਾਂ ਨੇ ਪੂਰਾ ਉਹਨੂੰ ਚੰਗੀ ਤਰ੍ਹਾਂ ਸਾਰੀ ਵਿਸਾਦ ਵਿਛਾਈ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਸ਼ਮੀ ਹੈਗਾ ਉਸਦੀ ਵੀ ਗ੍ਰਫਤਾਰੀ ਹੋ ਚੁੱਕੀ ਹੈ ਅੱਜ ਉਸਨੂੰ ਵੀ ਗ੍ਰਫਤਾਰ ਕਰ ਲਿੱਤਾ ਗਿਆ ਹੈਗਾ ਤੇ ਇੱਕ ਸਾਨੂੰ ਸੋਰਸ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜਾ ਸ਼ੂਟਰ ਹੈਗਾ ਸ਼ਮੀ ਇਹ ਆਪਣਾ ਰਾਜਨ ਬਿੱਲਾ ਇਹ ਇਹ ਇੱਧਰ ਇਸ ਏਰੀਆ ਦੇ ਵਿੱਚ ਹੈਵਲੀ ਆਰਮਡ ਹੈਗਾ ਤੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰਿਆਂ ਤੇ ਕੋਈ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਰਾਕ ਵਿੱਚ ਹੈਗਾ ਉਸ ਤੋਂ ਕਿ ਵੱਖ-ਵੱਖ ਟੀਮਾਂ ਡਿਸਪੈਚ ਕੀਤੀਆਂ ਗਈਆਂ ਤੇ ਨਾਕੇ ਲੇ ਕੇ ਦਿੱਤੇ ਗਏ ਉਸ ਨੂੰ ਟਰੈਪ ਕਰਨ ਲਈ ਤੇ ਇਸ ਤਰ੍ਹਾਂ ਜਿਸ ਤਰ੍ਹਾਂ ਜਦੋਂ ਤੁਸੀਂ ਮੌਕੇ ਤੇ ਖੜੇ ਹੋ ਇੱਥੇ ਜਿਹੜੇ ਸਬ ਇੰਸਪੈਕਟਰ ਜਿਹੜੇ ਨਰੇਸ਼ ਸੀਗੇ ਇਹਨਾਂ ਦੀ ਟੀਮ ਨੇ ਇੱਥੇ ਇੱਕ ਨਕਾ ਲਾਇਆ ਹੋਇਆ ਸੀਗਾ ਤੇ ਉਹ ਚੱਕੀ ਨੌਜਵਾਨ ਜਿਹੜਾ ਉਧਰੋਂ ਆਇਆ ਉਸ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਹੈਗਾ ਤੇ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੋਟਰਸਾਈਕਲ ਉੱਥੇ ਡਿੱਗਦਾ ਤੇ ਉਹ ਪੁਲਿਸ ਉੱਤੇ ਅਨਪ੍ਰੋਵਡ ਤਾਪੜ ਤੋੜ ਫਾਇਰਿੰਗ ਕਰਦਾ ਹੈਗਾ ਜਿਸ ਦੇ ਵਿੱਚ ਜਵਾਬੀ ਫਾਇਰਿੰਗ ਦੇ ਵਿੱਚ ਉਹਦੇ ਉਹ ਇੰਜਰਡ ਹੁੰਦਾ ਤੇ ਉਸ ਨੂੰ ਹਸਪਤਾਲ ਲੈ ਜਾਇਆ ਗਿਆ ਹੈਗਾ ਉਹਦਾ ਸਟੇਟਸ ਅਸੀਂ ਪਤਾ ਕਰ ਲੈਣੇ ਆ ਕਿ ਉੱਥੇ ਹੋਇਆਗਾ ਇਸ ਸਾਰੇ ਸ਼ੂਟਆਊਟ ਦੇ ਵਿੱਚ ਸਾਡਾ ਜਿਹੜਾ ਇੱਕ ਆ ਮਲਾਜ਼ਮ ਹੈਗਾ ਇਹਸੇ ਸ਼ੰਕਰ ਉਹ ਵੀ ਇੰਜਰਡ ਹੈਗਾ ਉਸ ਨੂੰ ਵੀ ਹਸਪਤਾਲ ਅਸੀਂ ਲੈ ਗਏ ਆ ਮੈਂ ਇਸ ਤੋਂ ਬਾਅਦ ਉੱਧਰ ਜਾਣੇ ਆ ਅਸੀਂ ਉਹਦਾ ਹਾਲ ਪੁੱਛਦੇ ਆ ਕਿ ਕਿਸ ਤਰ੍ਹਾਂ ਹੈਗਾ ਬਟ ਹਲੇ ਪਤਾ ਲੱਗਿਆ ਕਿ ਇਸ ਆਊਟ ਆਫ ਡੇਂਜਰ ਤੇ ਜੋ ਵੀ ਉਹਦੀ ਹੈਗਾ ਫਿਰ ਅਸੀਂ ਉਸ ਹੱਦ ਨਾਲ ਕਾਰਵਾਈ ਇਹ ਮੋਚੀ ਸਰ ਕਿੰਨੀਆਂ ਕੁ ਗੋਲੀਆਂ ਜਿਹੜੀਆਂ ਹੈਗੀਆਂ ਦਰਮਿਆਨ ਚੱਲੀਆਂ ਆਪਸ ਦੇ ਵਿੱਚ ਜਾਂ ਕਿੰਨੇ ਕਾਉਂਟਰ ਫਾਇਰ ਕਿੰਨੇ ਹੋਏ ਹੈਗੇ ਇਹਦੇ ਵਿੱਚ ਦੇਖੋ ਇਹ ਸਾਰਾ ਜਿਹੜਾ ਹੈਗਾ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਆ ਕੇ ਪਤਾ ਲੱਗੇਗਾ ਐਫਐਸਐਲ ਇੱਥੇ ਆ ਚੁੱਕੀ ਹੈ ਆ ਗਈ ਸੀ ਉਹਨੇ ਸਾਰਾ ਕੁਝ ਮੌਕੇ ਤੋਂ ਜੋ ਇੰਨਾ ਪ੍ਰੀਲੀਮਨਰੀ ਮੈਂ ਦੱਸ ਸਕਦਾ ਕਿ ਉਹਦੇ ਕੋਲੇ ਦੋ ਸਵਿਸਟਿਕੇਟਡ ਵੈਪਨਸ ਜਿਹੜੇ ਹੈਗੇ ਇੱਥੇ ਫਿਲਹਾਲ ਰਿਕਵਰ ਹੋਏ ਆ ਉਹਦੇ ਤੋਂ ਕਿੰਨੀਆਂ ਗੁਲੀਆਂ ਚਲੀਆਂ ਉਹ ਕਿੰਨੇ ਖੋਲ ਹੈਗੇ ਆ ਕਿੰਨੇ ਉਹ ਚ ਲਾਈਵ ਕੱਟ ਜਿਆ ਉਹ ਐਫਐਸਐਲ ਦੀ ਰਿਪੋਰਟ ਜਿਹੜੇ ਕਿਹੜੇ ਵਪਨ ਜਿਹੜੇ ਬ੍ਰੰਡ ਕੀਤੇ ਤੁਸੀਂ ਉਹ ਐਫਐਸਐਲ ਕੋਲ ਹੀ ਹੈਗੇ ਆ ਉਹਦੇ ਉਹਦੇ ਸਾਨੂੰ ਤੁਹਾਨੂੰ ਦੱਸਦੇ ਹੈ ਜਿਹੜਾ ਸਾਰੇ ਜਿਹੜੀ ਫਰੋਤੀ ਮੰਗੀ ਗਈ ਸੀ ਕਿਸ ਦੇ ਕਹਿਣ ਤੇ ਮੰਗੀ ਸੀ ਇਹ ਇੱਕ ਆਪਣਾ ਇਨਵੈਸਟੀਗੇਸ਼ਨ ਦਾ ਜਿਹੜਾ ਵਿਸ਼ੇ ਹੈਗਾ ਇਸ ਦੇ ਵਿੱਚ ਹਲੇ ਕਲੈਰਿਟੀ ਨਹੀਂ ਹੈਗੀ ਅਸੀਂ ਉਸ ਵਿੱਚ ਸਾਰਾ ਕੁਝ ਕਰਕੇ ਤੁਹਾਨੂੰ ਅਪਡੇਟ ਅਕੋਰਡਿੰਗਲੀ ਕਰਦੇ ਹਾਂ ਹੁਣ ਜਿਹੜਾ ਹੈਗਾ ਜਿਹੜਾ ਬਦਮਾਸ਼ ਦੀ ਮੌਤ ਹੋ ਚੁੱਕੀ ਆ ਫਿਲਹਾਲ ਜੋ ਹੁਣ ਪਤਾ ਲੱਗਿਆ ਕੀ ਹੈ ਸਪੀਐਸ ਟੀ ਅਰ ਨੈਕਸਟ ਜਿਹੜਾ ਇਹਦੇ ਇਹ ਤੋਂ ਬਾਅਦ ਹੀ ਸੈਕੰਡ ਜਿਹੜਾ ਹੈਗਾ ਜਿਹੜਾ ਦੋਸ਼ੀ ਸੀਗਾ ਉਹਦੇ ਵਿੱਚ ਗ੍ਰਿਫਤਾਰ ਅੱਜ ਕੀਤਾ ਗਿਆ ਅੱਜ ਅੱਜ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਉਹ ਖਿਲਚਾਂ ਦੇ ਏਰੀਆ ਚੋਂ ਹੀ ਗ੍ਰਿਫਤਾਰ ਕੀਤਾ ਹੈ ਤਾਂ ਉਸ ਦੀ ਉਸ ਦੀ ਗੈਨ ਪੁੱਛਗੇ ਸ ਵਿੱਚ ਜੋ ਵੀ ਅੱਗੇ ਕਿਉਂਕਿ ਜੋ ਸਾਨੂੰ ਲੱਗ ਰਿਹਾ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਉਹਨਾਂ ਨੂੰ ਕੋਈ ਬੈਠਾ ਕੋਈ ਬਾਹਰੋਂ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਹਾਲੇ ਮੈਂ ਪਬਲਿਕ ਡੋਮੇਨ ਦੇ ਵਿੱਚ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਹੋਰ ਮੋਡਿਊਲ ਬਸਟ ਕਰਨ ਵਾਲਾ ਪਿਆ ਹੈਗਾ ਅਸੀਂ ਉਹ ਸਾਰਾ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਵੀ ਹੈਵ ਨਥਿੰਗ ਟੂ ਹਾਈਡ ਠੀਕ ਹੈ ਫਿਲਹਾਲ ਕਿਸ ਕਿਸ ਗੈਂਗਸਟਰ ਗਰੁੱਪ ਨਾਲ ਉਹ ਅਸੀਂ ਹਲੇ ਹਲੇ ਸਵੇਰੇ ਹੀ ਗ੍ਰਫਤਾਰੀਆਂ ਹੋਈਆਂ ਤੇ ਇੱਕ ਇੱਧਰ ਪੁਲਿਸ ਐਕਸ਼ਨ ਹੋਇਆ ਤੇ ਉਹਦੇ ਵਿੱਚ ਟਾਈਮ ਸਾਰੀ ਟੀਮਾਂ ਤੁਹਾਨੂੰ ਪਤਾ ਇੱਥੇ ਹੈਗੀਆਂ ਹਲੇ ਜਿਸ ਤਰ੍ਹਾਂ ਹੀ ਅਸੀਂ ਉਹਦੀ ਪੁੱਛਗਿੱਛ ਹੋਏਗੀ ਅਸੀਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ ਥੈਂਕ ਯੂ ਥੈਂਕ ਯੂ ਜਸਮਨ